ਕਹਿੰਦੇ 1970 ਚ ਪਿਆ ਕੇ ਕਾਲੇ ਵਾਲ ਤੋਂ ਹੰਸਾਲੀ ਸਾਹਿਬ ਲਈ ਚੱਲਿਆ। ਪਹਿਲਾਂ ਕਹਿੰਦੇ ਮੈਨੂੰ ਉਹਨਾਂ ਨੇ ਬੱਸ ਨੇ ਤਾਰਤਾ। ਉਦੋਂ ਕਹਿੰਦੇ ਬੱਸਾਂ ਦੇ ਵਿੱਚ ਕੁਲੀ ਵੀ ਹੁੰਦੇ ਸੀ।
ਅੱਛਾ ਜੀ।
ਬਾਪੂ ਜੀ ਦਾ ਮੱਕੀ ਦੇ ਆਟੇ ਦਾ ਚੱਕਿਆ ਹੋਇਆ, ਅੱਗੇ ਮੀਂਹ ਪਿਆ ਹੋਇਆ ਬਹੁਤ, ਉਧਰ ਦੀ ਮਿੱਟੀ ਚੀਕਣੀ ਬਹੁਤ ਹੈ। ਉਹਨਾਂ ਨੇ ਲਾ ਕੇ ਨਾ ਜੁੱਤੀ ਆਪਣੀ ਇੱਕ ਹੱਥ 'ਚ ਫੜ ਲਈ, ਇੱਕ ਹੱਥ ਨਾਲ ਉੱਪਰ ਉਹ ਫੜ ਲਿਆ ਆਹ ਥੈਲਾ। ਜਾ ਰਹੇ ਆ। ਜਦੇ ਕਹਿੰਦੇ ਜਾਣਾ ਤਾਂ ਬਹੁਤ ਔਖਾ ਹੋ ਜਾਣਾ। ਜਦੇ ਕਹਿੰਦੇ ਇੱਕ ਮੋਟਰਸਾਈਕਲ ਵਾਲਾ ਆਇਆ ਬੁਲਟ ਤੇ, ਵੀ ਕਹਿੰਦਾ ਹੰਸਾਲੀ ਜਾਣਾ? ਕਹਿੰਦੇ ਹਾਂਜੀ। ਕਹਿੰਦੇ ਰੱਖੋ ਮੇਰੇ ਪਿੱਛੇ। ਉਹ ਲੈ ਕੇ ਸਿੱਧਾ ਉਹਨਾਂ ਨੂੰ ਹੰਸਾਲੀ ਤਾਰ ਗਿਆ।
ਜੀ।
ਤੇ ਅੱਗੇ ਬਾਪੂ ਜੀ ਗਏ ਤਾਂ ਬਾਪੂ ਸੇਵਾ ਸਿੰਘ ਨੇ ਕਿਹਾ, ਕਹਿੰਦੇ ਮਹਾਰਾਜ ਸਵਰਨ ਮੱਕੀ ਲੈ ਕੇ ਆਇਆ, ਆਟਾ ਲੈ ਕੇ ਆਇਆ। ਬਾਬਾ ਜੀ ਕਹਿੰਦੇ ਭਾਈ ਇਹਦੀ ਸਵਰਨ ਕਿੱਦਾਂ ਆਇਆ? ਕਹਿੰਦੇ ਔਖਾ ਆਇਆ ਮਹਾਰਾਜ, 2-3 ਕਦਮ ਚ ਪੱਟਣੇ ਵੀ ਮੈਨੂੰ ਤਾਂ ਮੁਸ਼ਕਲ ਹੋ ਗਈ ਸੀ। ਇੱਕਦਮ ਪਾਤਸ਼ਾਹ ਕਿਹਾ, ਕਹਿੰਦੇ ਤੈਨੂੰ ਬਹੁਤਾ ਤੁਰਨ ਤਾਂ ਨਹੀਂ ਦਿੱਤਾ।
ਹੂੰ।